ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਬਾਬਾ ਸੁੱਚਾ ਸਿੰਘ ਢਿੱਲੋਂ ਤੇ ਇਹਨਾਂ ਨੂੰ ਯਾਦ ਕਰਦੇ ਹਾਂ ਅਤੇ ਜੂਨ 1984 ਵਿੱਚ ਜੋ ਸਾਕਾ ਨੀਲਾ ਤਾਰਾ ਵਾਪਰਿਆ, ਉਸ ਦੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਯਾਦ ਕਰਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਮਾਰਗ ਖੰਡਾ ਚੌਕ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ, ਜੋ ਕਿ 19 ਮਈ ਨੂੰ ਇਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਬਾਬਾ ਬੰਦਾ ਸਿੰਘ ਬਹਾਦਰ ਮਾਰਗ ਖੰਡਾ ਚੌਕ ਤੇ ਆਰੰਭ ਕੀਤੀਆਂ ਗਈਆਂ ਸਨ, ਜੋ ਕਿ ਇਹ ਛਬੀਲ 7 ਜੂਨ ਤੱਕ ਚੱਲੇਗੀ। ਸੋ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਗੋਬਿੰਦਗੜ੍ਹ ਲਿੰਕ ਰੋਡ ਅਬੋਹਰ ਦੇ ਸਮੂਹ ਸੇਵਾਦਾਰਾਂ ਦਾ, ਵੀਰ ਪਰਮਿੰਦਰ ਸਿੰਘ ਜੀ ਗਿੱਲ, ਦਰਸ਼ਨ ਲਾਲ ਜੀ ਪੱਕੀ, ਗੁਰਦਾਸ ਸਿੰਘ ਜੀ, ਕਾਰਜ ਸਿੰਘ ਜੀ ਫੌਜੀ, ਤਰਲੋਚਨ ਸਿੰਘ ਜੀ ਅਤੇ ਹੋਰ ਸਮੁੱਚੇ ਸੇਵਾਦਾਰਾਂ ਦਾ, ਜਿਹੜੇ ਇੱਥੇ ਹਰ ਰੋਜ਼ ਨਿਰੰਤਰ ਆ ਕੇ ਸੇਵਾ ਨਿਭਾ ਰਹੇ ਹਨ। ਔਰ ਅਸੀਂ ਇਹਨਾਂ ਸਾਰਿਆਂ ਦਾ ਬਾਬਾ ਬੰਦਾ ਸਿੰਘ ਬਹਾਦਰ ਮੈਮੋਰੀਅਲ ਸ਼੍ਰੀ ਗੁਰੂ ਨਾਨਕ ਸੇਵਾ ਸੇਵਾ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ। ਅੱਜ ਦੀ ਜੋ ਸੇਵਾ ਇੱਕ ਗੱਟਾ ਖੰਡ ਦਾ ਸੱਤੀ ਸੇਠੀ ਜੀ ਸੇਠੀ ਫਲੈਕਸ ਵਾਲੇ, ਉਹਨਾਂ ਵੱਲੋਂ ਸੇਵਾ ਵਿੱਚ ਭੇਜਿਆ ਗਿਆ ਹੈ। ਇੱਕ ਗੱਟਾ ਖੰਡ ਮਾਸਟਰ ਗੁਰਮੀਤ ਸਿੰਘ ਜੀ ਬਸੰਤ ਨਗਰ ਵਾਲੇ ਤੇ ਨਾਲ ਇੱਕ ਪੇਟੀ ਜਲਜੀਰੇ ਦੀ, ਇੱਕ ਪੇਟੀ ਜਲਜੀਰਾ ਗੁਰਇਕਬਾਲ ਸਿੰਘ ਜੀ ਆਹੂਜਾ ਟਿੰਬਰ ਟ੍ਰੇਡਰਸ, ਉਹਨਾਂ ਵੱਲੋਂ ਭੇਜਿਆ ਗਿਆ ਹੈ ਅਤੇ ਹੋਰ ਬੇਅੰਤ ਸੰਗਤਾਂ ਇੱਥੇ ਸੇਵਾ ਕਰਦੀਆਂ ਨੇ। ਵਾਹਿਗੁਰੂ ਨਾਮ ਦਾਨ ਸਿੱਖੀ ਦਾਨ ਬਖਸ਼ੇ, ਚੜ੍ਹਦੀ ਕਲਾ ਰੱਖਣ, ਜਿਨ੍ਹਾਂ ਦੇ ਕਮਾਈ ਸੋਚਦੇ ਤੇ ਭਰਪੂਰ ਕਰਨ ਵਾਹਿਗੁਰੂ। ਔਰ ਇਹ ਛਬੀਲਾਂ 7 ਜੂਨ ਤੱਕ ਚੱਲਣਗੀਆਂ। ਹੋਰ ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਇਆ ਅਰਦਾਸ ਹੋਈ ਹੈ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਧਾਨ ਰਣਜੀਤ ਸਿੰਘ ਜੀ ਵੱਲੋਂ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਅਰਦਾਸ ਹੋਈ ਹੈ। ਵਾਹਿਗੁਰੂ ਨਾਮ ਦਾਨ ਸਿੱਖੀ ਦਾਨ ਬਖਸ਼ੇ, ਚੜ੍ਹਦੀ ਕਲਾ ਰੱਖਣ। ਔਰ ਅਸੀਂ ਇੱਕ ਵਾਰ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਜੋ ਪ੍ਰਮੁੱਖ ਸਾਡੇ ਸੇਵਾਦਾਰ ਨੇ ਡਾਕਟਰ ਮਨਦੀਪ ਸਿੰਘ ਜੀ ਅਤੇ ਉਹਨਾਂ ਨਾਲ ਰਾਜੂ ਵੀਰ ਜੀ, ਬਿੱਲੂ ਵੀਰ ਜੀ ਤੇ ਤਰਲੋਚਨ ਸਿੰਘ ਜੀ, ਜਿਹੜੇ ਹਰ ਰੋਜ਼ ਇੱਥੇ ਆਪਣੀ ਗੱਡੀ ਭੇਜਦੇ ਆ ਪਾਣੀ ਦੀ ਤੇ ਨਾਲ ਆਪਣਾ ਸੇਵਾਦਾਰ ਵੀ ਭੇਜਦੇ ਆ, ਜੋ ਨਾਲ ਸਾਡੇ ਨਾਲ ਸੇਵਾ ਵੀ ਕਰਾਉਂਦਾ ਹੈ, ਵੀਰ ਤਰਲੋਚਨ ਸਿੰਘ। ਸੋ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਮੈਮੋਰੀਅਲ ਟਰਸਟ ਖੰਡਾ ਚੌਂਕ ਅਤੇ ਗੁਰਦੁਆਰਾ ਬਾਬਾ ਦੀਪ ਸਿੰਘ ਲਿੰਕ ਗੋਬਿੰਦਗੜ੍ਹ ਰੋਡ ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸਮੂਹ ਮੈਂਬਰਾਂ ਦਾ, ਜਿਨ੍ਹਾਂ ਨੇ ਨਾਲ ਇਹ ਜਲ ਦੀ ਸੇਵਾ ਸੰਭਾਲੀ ਹੋਈ ਹੈ। ਔਰ ਜਿੰਨੇ ਸੇਵਾਦਾਰ ਇੱਥੇ ਪਹੁੰਚਦੇ ਆ, ਭਾਈ ਨਾਮ ਸਤਿਗੁਰ ਆਪ ਜਾਣਦਾ ਹੈ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਆਪਸੀ ਪਿਆਰ ਇਤਫਾਕ, ਮੇਲ ਮਿਲਾਪ, ਕੌਮ ਦਾ ਦੇਸ਼ ਕੌਮ ਨਾਲ ਪ੍ਰੇਮ ਬਖਸ਼ੇ ਔਰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਭ ਦੀ ਸੇਵਾ ਵਾਹਿਗੁਰੂ ਲੇਖੇ ਲਾਉਣ। ਭਾਈ ਬੇਨਤੀ ਹੈ, ਠੰਡਾ ਮਿੱਠਾ ਜਲ ਛਕ ਕੇ ਜਾਇਆ ਕਰੋ। ਇੱਥੇ ਜੋ ਛਬੀਲਾਂ ਲੱਗਦੀਆਂ ਨੇ, ਹੱਥੀਂ ਨਾਲ ਸੇਵਾ ਵੀ ਕਰਿਆ ਕਰੋ। ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਵੀਰ ਪਰਮਿੰਦਰ ਸਿੰਘ ਜੀ, ਦਰਸ਼ਨ ਲਾਲ ਜੀ, ਪੱਕੀ ਤਰਲੋਚਨ ਸਿੰਘ ਜੀ, ਬਾਬਾ ਗੁਰਦਾਸ ਸਿੰਘ ਜੀ, ਵਿਨੇ ਪ੍ਰਤਾਪ ਸਿੰਘ ਜੀ ਭੋਲੂ ਵੀਰ, ਜਿਹੜੇ ਹਰ ਰੋਜ਼ ਨਿਰੰਤਰ ਤੇ ਪਹੁੰਚ ਕੇ ਸੇਵਾ ਕਰਦੇ ਆ, ਸਮੁੱਚੇ ਸੇਵਾਦਾਰ ਸੋਨੂ ਕਟਾਰੀਆ ਜੀ। ਸੋ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਵਾਹਿਗੁਰੂ ਇਸੇ ਤਰ੍ਹਾਂ ਸੇਵਾ ਨਾਲ ਜੋੜੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਧਰੋਂ ਕਰਨੀ ਬੰਦ? ਇੱਥੋਂ।
ਇਹ ਸੀ ਸਾਡੇ ਭਾਈ gurvinder singh ji vipan, ਜਿਨ੍ਹਾਂ ਦਾ ਸ਼ਹਿਰ ਦੇ ਵਿੱਚ ਬੜਾ ਉੱਚਾ ਨਾਮ ਹੈ।
ਜਿੱਥੇ ਵੀ ਸੇਵਾ ਚੱਲਦੀ ਉੱਥੇ ਸੇਵਾ ਨਿਭਾਉਂਦੇ ਨੇ। ਹੱਡੀਆਂ ਜੋੜਾਂ ਦਾ ਦਰਦ ਦਾ ਕੈਂਪ ਲਾਉਂਦੇ ਨੇ ਹਰ ਐਤਵਾਰ। ਬਾਕੀ ਹਰ ਜਗ੍ਹਾ ਤੇ ਲੰਗਰਾਂ ਦੀ ਸੇਵਾ ਨਿਭਾਉਂਦੇ ਨੇ, ਨਾਮ ਜਪ ਦੀ ਸੇਵਾ ਕਰਾਉਂਦੇ ਨੇ, ਪ੍ਰਭਾਤ ਫੇਰੀਆਂ ਸਹਿਯੋਗ ਦਿੰਦੇ ਨੇ। ਸਭ ਸੰਗਤਾਂ ਦਾ ਧੰਨਵਾਦ।